ਪਹਿਲਾ ਸਬਕ, ਜਿਹੜਾ ਸ਼ਾਇਦ ਸਭ ਤੋਂ ਮਸ਼ਹੂਰ ਵੀ ਹੈ ਤੇ ਥੋੜ੍ਹਾ ਹੈਰਾਨ ਵੀ ਕਰਦਾ ਹੈ।
ਹਾਂਜੀ।
ਸਬਕ 1, GRIT ਅਕਸਰ ਟੈਲੈਂਟ ਨੂੰ ਪਿੱਛੇ ਛੱਡ ਦਿੰਦੀ ਹੈ। ਹੁਣ ਇਹ ਸੁਣਨ ਨੂੰ ਅਜੀਬ ਲੱਗਦਾ ਹੈ, ਕਿਉਂਕਿ ਅਸੀਂ ਤਾਂ ਟੈਲੈਂਟ ਦੀ ਬਹੁਤ ਪੂਜਾ ਕਰਦੇ ਹਾਂ।
ਹਾਂ, ਅਸੀਂ ਕਹਿੰਦੇ ਹਾਂ, ਇਹ ਤਾਂ ਜੀ ਜੰਮਿਆ ਹੀ ਟੈਲੈਂਟਡ ਸੀ।
ਬਿਲਕੁਲ। ਪਰ ਕਿਤਾਬ ਕਹਿੰਦੀ ਹੈ ਕਿ ਬਹੁਤ ਸਾਰੇ ਟੈਲੈਂਟਡ ਲੋਕ ਨਾ ਜਲਦੀ ਹਾਰ ਮੰਨ ਜਾਂਦੇ ਨੇ, ਖਾਸ ਕਰਕੇ ਜਦੋਂ ਕੰਮ ਔਖਾ ਹੋ ਜਾਂਦਾ ਜਾਂ ਮਤਲਬ ਬੋਰਿੰਗ ਹੋ ਜਾਂਦਾ ਹੈ। ਪਰ ਦੂਜੇ ਪਾਸੇ ਜਿਨ੍ਹਾਂ ਲੋਕਾਂ 'ਚ GRIT ਹੁੰਦੀ ਹੈ, ਭਾਵੇਂ ਉਹ ਓਨੇ ਟੈਲੈਂਟਡ ਨਾ ਵੀ ਹੋਣ, ਉਹ ਲੱਗੇ ਰਹਿੰਦੇ ਨੇ। ਉਹ ਉਦੋਂ ਵੀ ਕੋਸ਼ਿਸ਼ ਕਰਦੇ ਰਹਿੰਦੇ ਨੇ ਜਦੋਂ ਕੋਈ ਫਟਾਫਟ ਨਤੀਜਾ ਨਾ ਦਿਸ ਰਿਹਾ ਹੋਵੇ।
ਇਹ ਪੁਆਇੰਟ ਬਹੁਤ ਬਹੁਤ ਅਹਿਮ ਹੈ। ਕਿਤਾਬ ਨਾ ਇਹਨੂੰ ਇੱਕ ਫਾਰਮੂਲੇ ਨਾਲ ਸਮਝਾਉਂਦੀ ਹੈ, ਬੜਾ ਸੌਖਾ ਜਿਹਾ।
ਅੱਛਾ, ਕਿਵੇਂ?
ਪਹਿਲਾਂ ਕਹਿੰਦੀ ਹੈ, ਜਿਹੜਾ ਤੁਹਾਡਾ ਟੈਲੈਂਟ ਹੈ, ਟੈਲੈਂਟ, ਉਹਨੂੰ ਜਦੋਂ ਤੁਸੀਂ ਕੋਸ਼ਿਸ਼ ਨਾਲ ਗੁਣਾ ਕਰਦੇ ਹੋ ਤਾਂ ਬਣਦਾ ਹੈ ਹੁਨਰ, ਸਕਿੱਲ। ਯਾਨੀ talent into effort is equal to skill.
ਠੀਕ ਹੈ, ਇਹ ਤਾਂ ਸਮਝ ਆ ਗਿਆ।
ਪਰ ਗੱਲ ਇੱਥੇ ਮੁੱਕਦੀ ਨਹੀਂ। ਅਗਲਾ ਸਟੈਪ ਹੈ, ਜਿਹੜਾ ਤੁਹਾਡਾ ਹੁਨਰ ਬਣ ਗਿਆ ਸਕਿੱਲ, ਜਦੋਂ ਤੁਸੀਂ ਉਹਦੇ ਤੇ ਦੁਬਾਰਾ ਕੋਸ਼ਿਸ਼ ਕਰਦੇ ਹੋ, ਫਿਰ ਮਿਲਦੀ ਹੈ ਪ੍ਰਾਪਤੀ, ਅਚੀਵਮੈਂਟ, ਯਾਨੀ ਕਿ skill into effort is equal to achievement.
ਓ, ਮਤਲਬ ਕੋਸ਼ਿਸ਼ ਦੋ ਵਾਰੀ ਆ ਗਈ ਫਾਰਮੂਲੇ 'ਚ।
ਬਿਲਕੁਲ, ਇਹੀ ਸਾਰੀ ਗੇਮ ਹੈ। ਯਾਨੀ ਕਿ ਅਸਲ ਸਫਲਤਾ ਤੱਕ ਪਹੁੰਚਣ ਲਈ ਕੋਸ਼ਿਸ਼ ਦਾ ਰੋਲ ਦੁੱਗਣਾ ਹੈ। ਟੈਲੈਂਟ ਸ਼ੁਰੂ ਕਰਵਾ ਸਕਦਾ ਹੈ, ਪਰ ਕੋਸ਼ਿਸ਼ ਉਹਨੂੰ ਹੁਨਰ ਬਣਾਉਂਦੀ ਹੈ ਤੇ ਫਿਰ ਹੋਰ ਕੋਸ਼ਿਸ਼ ਉਸ ਹੁਨਰ ਨੂੰ ਨਤੀਜੇ 'ਚ ਬਦਲਦੀ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ, ਤੇ ਡਕਵਰਥ ਕਹਿੰਦੀ ਹੈ ਕਿ ਸਾਡਾ ਸਮਾਜ ਟੈਲੈਂਟ ਤੇ ਇੰਨਾ ਜ਼ਿਆਦਾ ਫੋਕਸ ਕਰਦਾ ਹੈ ਕਿ ਅਸੀਂ ਕੋਸ਼ਿਸ਼ ਦੀ ਅਹਿਮੀਅਤ ਘੱਟ ਸਮਝਦੇ ਹਾਂ।
ਪਰ ਇਹਦੇ 'ਚ ਇੱਕ ਹੋਰ ਸਵਾਲ ਉੱਠਦਾ ਹੈ, ਕੀ ਕਦੇ ਟੈਲੈਂਟ ਨੁਕਸਾਨ ਵੀ ਕਰ ਸਕਦਾ? ਮਤਲਬ ਜਿਨ੍ਹਾਂ ਨੂੰ ਚੀਜ਼ਾਂ ਬੜੀ ਆਸਾਨੀ ਨਾਲ ਮਿਲ ਜਾਂਦੀਆਂ ਨੇ ਸ਼ੁਰੂ 'ਚ, ਕੀ ਉਹ ਫਿਰ ਔਖੇ ਵੇਲੇ ਛੇਤੀ ਹਿੰਮਤ ਹਾਰ ਜਾਂਦੇ ਨੇ?
ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਡਕਵਰਥ ਸਿੱਧਾ ਇਹ ਨਹੀਂ ਕਹਿੰਦੀ ਕਿ ਟੈਲੈਂਟ ਮਾੜਾ ਹੈ, ਪਰ ਉਹ ਇਸ਼ਾਰਾ ਜ਼ਰੂਰ ਕਰਦੀ ਹੈ ਕਿ ਜਿਹੜੇ ਲੋਕਾਂ ਨੂੰ ਸ਼ੁਰੂ ਤੋਂ ਸਭ ਆਸਾਨ ਲੱਗਦਾ ਹੈ ਨਾ, ਉਹਨਾਂ ਨੇ ਸ਼ਾਇਦ ਉਹ ਮਾਸਪੇਸ਼ੀ ਬਣਾਈ ਨਹੀਂ ਹੁੰਦੀ ਜਿਹੜੀ ਅਸਫਲਤਾ ਨਾਲ ਲੜਨ ਲਈ ਚਾਹੀਦੀ ਹੈ। ਮਤਲਬ ਲੱਗੇ ਰਹਿਣ ਵਾਲੀ ਜਿਹੜੀ ਇੱਕ ਅੰਦਰੂਨੀ ਤਾਕਤ ਹੁੰਦੀ ਹੈ, ਉਹ ਉਹਨਾਂ ਲੋਕਾਂ 'ਚ ਜ਼ਿਆਦਾ ਹੁੰਦੀ ਹੈ ਜਿਨ੍ਹਾਂ ਨੂੰ ਸ਼ੁਰੂ ਤੋਂ ਰਗੜਾ ਲੱਗਿਆ ਹੋਵੇ।
ਹਾਂ, ਗੱਲ ਤਾਂ ਠੀਕ ਹੈ।
ਤਾਂ ਜਦੋਂ ਕੋਈ ਬਹੁਤ ਟੈਲੈਂਟਡ ਬੰਦਾ ਪਹਿਲੀ ਵਾਰੀ ਵੱਡੀ ਮੁਸ਼ਕਿਲ ਦੇਖਦਾ ਹੈ, ਤਾਂ ਉਹਦੇ ਲਈ ਉਹ ਝਟਕਾ ਵੱਡਾ ਹੁੰਦਾ ਹੈ ਤੇ ਹੋ ਸਕਦਾ ਉਹ ਛੇਤੀ ਹਾਰ ਮੰਨ ਲਵੇ, ਕਿਉਂਕਿ ਆਦਤ ਨਹੀਂ ਨਾ ਹੁੰਦੀ।
ਹਾਂ, ਇਹ ਤਾਂ ਹੈ।
ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਸ਼ੁਰੂਆਤੀ ਆਸਾਨੀ ਕਈ ਵਾਰ ਲੰਬੀ ਰੇਸ 'ਚ ਰੁਕਾਵਟ ਬਣ ਜਾਂਦੀ ਹੈ।
ਮਤਲਬ ਉਹੀ ਕਹਾਣੀ ਕੱਛੂ ਕੁੰਮਾ ਕੇ ਖਰਗੋਸ਼ ਵਾਲੀ, ਪਰ ਅਸਲ ਜ਼ਿੰਦਗੀ 'ਚ ਲਗਾਤਾਰ ਚੱਲਦੇ ਰਹਿਣਾ ਸ਼ਾਇਦ ਸ਼ੁਰੂ ਦੀ ਤੇਜ਼ੀ ਨਾਲੋਂ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ।